ਅਮਰੀਕਾ ਵਾਲੇ Thanksgiving ਮਨਾਉਣ ਦੇ ਲਈ ਕੈਨੇਡਾ ਆ ਰਹੇ ਨੇ। B C ਦੇ ਵਿੱਚ ਇੱਕ ਲੰਬੀ Thanksgiving weekend ਯਾਤਰਾ ਕਰ ਰਹੇ ਨੇ। ਅਮਰੀਕੀ ਛੁੱਟੀਆਂ ਵਿਸਲਰ ਵਰਗੇ ਭਾਈਚਾਰਿਆਂ ਦੇ ਵਿੱਚ ਸੈਰ ਸਪਾਟੇ ਲਈ ਨਵੰਬਰ ਦਾ ਇੱਕ ਵਧੀਆ ਹੁਲਾਰਾ ਹੈ, ਜੋ ਆਮ ਤੌਰ ਤੇ ਛੁੱਟੀਆਂ ਦੇ ਲਈ ਅਮਰੀਕੀ ਭੀੜ ਨੂੰ ਵੇਖਦੇ ਨੇ। ਟੂਰਿਜ਼ਮ ਵਿਸਲਰ ਵਿਖੇ ਮਾਰਕੀਟਿੰਗ ਦੇ ਉਪ ਪ੍ਰਧਾਨ ਨੇ ਕਿਹਾ ਹੈ ਕਿ ਯੂਐਸ Thanksgiving weekend ਸਾਡੇ ਸ਼ੁਰੂਆਤੀ ਸੀਜ਼ਨ ਦੇ ਨਾਲ ਬਹੁਤ ਵਧੀਆ ਢੰਗ ਨਾਲ ਮੇਲ ਖਾਂਦਾ ਹੈ ਤੇ ਅਸੀਂ ਦੇਖਦੇ ਹਾਂ ਕਿ ਯੂਐਸ ਸੈਲਾਨੀ ਛੁੱਟੀਆਂ ਦੇ ਵੀਕਐਂਡ ਦੇ ਲਈ ਇੱਥੇ ਆਉਂਦੇ ਨੇ, ਜੋ ਬਹੁਤ ਵਧੀਆ ਹੈ। ਸਾਡੇ ਕੋਲ ਬਰਫ਼ ਦੇ ਮੌਸਮ ਦੀ ਅਸਲ ਦੇ ਵਿੱਚ ਸ਼ਾਨਦਾਰ ਸ਼ੁਰੂਆਤ ਹੋਈ ਹੈ। ਲੌਂਗ ਵੀਕਐਂਡ ਤੋਂ ਪਹਿਲਾਂ ਸਾਡੇ ਕੋਲ ਨਵਾਂ ਖੇਤਰ ਖੁੱਲ ਗਿਆ ਹੈ। ਇਸ ਦੇ ਲਈ ਇਹ ਇੱਕ ਸਾਡੇ ਮਹਿਮਾਨਾਂ ਦੇ ਲਈ ਇੱਕ ਬਹੁਤ ਹੀ ਵਧੀਆ ਤਜਰਬਾ ਹੋਣਾ ਚਾਹੀਦਾ ਹੈ। ਸੰਯੁਕਤ ਰਾਜ ਵਿਸਲਰ ਦਾ ਚੋਟੀ ਦਾ ਕੌਮਾਂਤਰੀ ਬਾਜ਼ਾਰ ਹੈ, ਜੋ ਕਿ ਸਰਦੀਆਂ ਦੇ ਵਿੱਚ ਰਿਜ਼ੋਰਟ ਦੇ ਰਾਤੋਂ ਰਾਤ ਆਉਣ ਵਾਲੇ ਸੈਲਾਨੀਆਂ ਦੇ ਤੀਹ ਫੀਸਦੀ ਦੀ ਨੁਮਾਇੰਦਗੀ ਕਰਦਾ ਹੈ ਤੇ ਹੋਟਲ ਤੇ ਰੈਸਟੋਰੈਂਟ ਇਸ ਤੇ ਬਿਜ਼ੀ ਹੁੰਦੇ ਨੇ। ਉਹਨਾਂ ਕਿਹਾ ਕਿ ਸਾਡੇ ਕੋਲ ਅਜੇ ਖਾਸ ਅੰਕੜੇ ਨਹੀਂ ਹੈ, ਪਰ ਦੇਖਦੇ ਹਾਂ ਕਿ ਸ਼ਨੀਵਾਰ ਤੱਕ ਕੀ ਰਿਪੋਰਟ ਆਉਂਦੀ ਹੈ। ਇੱਥੇ ਬਹੁਤ ਸਾਰੀਆਂ ਸ਼ੁਰੂਆਤੀ ਸੀਜ਼ਨ ਦੀਆਂ ਪੇਸ਼ਕਸ਼ਾਂ ਤੇ ਬਹੁਤ ਸਾਰੇ ਖੇਤਰ ਉਪਲਬਧ ਨੇ। ਇਸ ਦੇ ਲਈ ਉਮੀਦ ਕਰਦੇ ਹਾਂ ਕਿ ਇਹ ਮਹਿਮਾਨਾਂ ਦੇ ਲਈ ਇੱਕ ਵਧੀਆ ਅਨੁਭਵ ਹੈ। ਵੈਨਕੂਵਰ ਦੇ ਵਿੱਚ Thanksgiving ਭੀੜ ਨੂੰ ਪੂਰਾ ਕਰਨ ਵਾਲੇ ਕੁਝ ਹੋਟਲਾਂ ਦੇ ਨਾਲ ਘਰ ਤੋਂ ਦੂਰ ਛੁੱਟੀਆਂ ਮਨਾਉਣ ਵਾਲੇ ਅਮਰੀਕੀਆਂ ਨੂੰ ਲੱਭਣਾ ਮੁਸ਼ਕਿਲ ਨਹੀਂ ਹੈ। ਅਮਰੀਕਨ ਹੋਟਲ ਦੇ ਕਾਰੋਬਾਰ ਦਾ ਇੱਕ ਵੱਡਾ ਹਿੱਸਾ ਬਣਾਉਂਦੇ ਨੇ। ਬਹੁਤ ਸਾਰੇ ਅਮਰੀਕੀ Thanksgiving ਜਿਹੜਾ ਉਹ ਪੀਰੀਅਡ ਦੇ ਲਈ ਯਾਤਰਾ ਕਰਦੇ ਨੇ, ਪਰ ਉਹ ਸ਼ਾਮਿਲ ਕਰਦੇ ਨੇ ਕਿ ਕੁਝ ਕੈਨੇਡੀਅਨ ਵੀ ਆਪਣੇ ਟਰਕੀ ਡਿਨਰ ਲਈ ਰਿਜ਼ਰਵੇਸ਼ਨ ਕਰਦੇ ਨੇ। ਡੈਸਟੀਨੇਸ਼ਨ ਵੈਨਕੂਵਰ ਦਾ ਕਹਿਣਾ ਹੈ ਕਿ ਨਵੰਬਰ ਦੋ ਹਜ਼ਾਰ ਤੇਈ ਦੇ ਵਿੱਚ ਤਿੰਨ ਲੱਖ ਤੋਂ ਵੱਧ ਅਮਰੀਕੀਆਂ ਨੇ ਸ਼ਹਿਰ ਦਾ ਦੌਰਾ ਕੀਤਾ ਤੇ ਇੱਕ ਲੱਖ ਅੱਸੀ ਹਜ਼ਾਰ ਤੋਂ ਵੱਧ ਰਾਤੋਂ ਰਾਤ ਇੱਥੇ ਰੁਕੇ। ਜਨਵਰੀ ਤੋਂ ਕਲੋਨਾ B C highway petrol ਨੇ ਬਹੁਤ ਜ਼ਿਆਦਾ ਰਫ਼ਤਾਰ ਤੇ ਹਮਲਾਵਰ ਡਰਾਈਵਿੰਗ ਦੇ ਲਈ ਪੰਜ ਸੌ ਪੰਤਾਲੀ ਵਾਹਨਾਂ ਨੂੰ ਰੋਕਿਆ ਤੇ ਜ਼ਬਤ ਕੀਤਾ। ਪੁਲਿਸ ਵਾਹਨ ਚਾਲਕਾਂ ਨੂੰ ਹੌਲੀ ਕਰਨ ਲਈ ਚੇਤਾਵਨੀ ਦੇ ਰਹੀ ਹੈ। ਖਾਸ ਤੌਰ ਤੇ ਸਰਦੀਆਂ ਦੇ ਨੇੜੇ ਆਉਣ ਦੇ ਨਾਲ ਡਰਾਈਵਰਾਂ ਨੂੰ ਸੜਕ ਦੇ ਮਾੜੇ ਹਾਲਾਤਾਂ ਨੂੰ ਠੀਕ ਕਰਨ ਲਈ ਵੀ ਕਿਹਾ ਜਾ ਰਿਹਾ ਹੈ। ਅਧਿਕਾਰੀਆਂ ਨੇ ਕਿਹਾ ਹੈ ਕਿ ਬਹੁਤ ਜ਼ਿਆਦਾ ਰਫ਼ਤਾਰ ਸਭ ਤੋਂ ਵੱਧ ਰੋਕਥਾਮ ਯੋਗ ਸਥਿਤੀਆਂ ਦੇ ਵਿੱਚੋਂ ਇੱਕ ਹੈ। ਨਿਰਧਾਰਤ ਸੀਮਾ ਤੋਂ ਵੱਧ ਇਕਤਾਲੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਯਾਤਰਾ ਕਰਨ ਵਾਲੇ ਵਾਹਨ ਮਾਲਕ ਦੇ ਖਰਚੇ ਤੇ ਸੱਤ ਦਿਨਾਂ ਦੇ ਲਈ ਜ਼ਬਤ ਕੀਤੇ ਜਾਣਗੇ। ਸਤੰਬਰ ਦੇ ਵਿੱਚ ਜ਼ਬਤ ਕਰਨ ਤੇ ਖਿੱਚਣ ਦੀਆਂ ਦਰਾਂ ਦੇ ਵਿੱਚ ਵਾਧਾ ਹੋਇਆ, ਜਿਸ ਦੀ ਟਿਕਟ ਹੁਣ ਡਾਲਰ ਤਿੰਨ ਸੌ ਅਠਾਹਠ ਤੋਂ ਡਾਲਰ ਚਾਰ ਸੌ ਤਿਰਾਸੀ ਦੇ ਵਿਚਕਾਰ ਹੈ। ਜੁਰਮਾਨੇ ਦੇ ਸਿਖਰ ਤੇ ਸਪੀਡ ਦੋਸ਼ੀ ਡਰਾਈਵਰਾਂ ਨੇ ਲਾਇਸੈਂਸਾਂ, ਬੀਮਾ ਪ੍ਰੀਮੀਅਮਾਂ ਨੂੰ ਪ੍ਰਭਾਵਿਤ ਕਰ ਸਕਦੇ ਨੇ ਤੇ ਸੰਭਾਵਤ ਤੌਰ ਤੇ ਡਰਾਈਵਿੰਗ ਦੀ ਮਨਾਹੀ ਦੇ ਨਤੀਜੇ ਵਜੋਂ ਹੋ ਸਕਦੇ ਨੇ। ਪੁਲਿਸ ਦੇ ਅਨੁਸਾਰ ਖਰਾਬ ਡਰਾਈਵਿੰਗ ਤੋਂ ਬਾਅਦ ਬਹੁਤ ਜ਼ਿਆਦਾ ਰਫ਼ਤਾਰ ਗੰਭੀਰ ਸੱਟਾਂ ਤੇ ਘਾਤਕ ਟੱਕਰਾਂ ਦੇ ਪ੍ਰਮੁੱਖ ਕਾਰਨਾਂ ਵਿੱਚੋਂ ਇੱਕ ਹੈ। ਕਿਰਪਾ ਕਰਕੇ ਹੌਲੀ ਗੱਡੀ ਚਲਾਓ, ਸੁਰੱਖਿਅਤ ਚਲਾਓ। ਇਹ ਚੇਤਾਵਨੀ ਕਲੋਨਾ ਦੇ ਵਿੱਚ ਆਰਸੀਐਮਪੀ ਦੁਆਰਾ ਚਾਰ ਦਿਨਾਂ ਦੇ ਵਿੱਚ ਸਕੂਲੀ ਜ਼ੋਨਾਂ ਵਿੱਚ ਤੇਜ਼ ਰਫ਼ਤਾਰ ਲਈ ਪੰਤਾਲੀ ਟਿਕਟਾਂ ਜਾਰੀ ਕਰਨ ਤੋਂ ਬਾਅਦ ਆਈ ਹੈ। ਆਰਸੀਐਮਪੀ ਨੇ ਕਿਹਾ ਹੈ ਕਿ ਇਸ ਦੇ ਮਿਊਨਿਸਪਲ ਟ੍ਰੈਫਿਕ ਸੈਕਸ਼ਨ ਨੇ ਚਾਰ ਨਵੰਬਰ ਤੇ ਸੱਤ ਨਵੰਬਰ ਦੇ ਵਿਚਕਾਰ ਸਕੂਲ ਜ਼ੋਨ ਦੀ ਸਪੀਡ ਚਲਾਉਣ ਵਾਲਿਆਂ ਨੂੰ ਨਿਸ਼ਾਨਾ ਬਣਾਇਆ ਤੇ ਉਲੰਘਣਾਵਾਂ ਦੀ ਗਿਣਤੀ ਦੇਖੀ। ਇੱਕ ਡਰਾਈਵਰ ਜੋ ਹਾਲੀਵੁੱਡ ਰੋਡ ਦੱਖਣ ਦੇ ਨਾਲ ਇੱਕ ਸਕੂਲ ਜ਼ੋਨ ਦੇ ਵਿੱਚ ਉਣੱਤਰ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਸਫ਼ਰ ਕਰ ਰਿਹਾ ਹੈ। ਸਕੂਲ ਜ਼ੋਨ ਦੀ ਉਲੰਘਣਾ ਤੋਂ ਇਲਾਵਾ ਆਰਸੀਐਮਪੀ ਨੇ ਕਿਹਾ ਕਿ ਟ੍ਰੈਫਿਕ ਅਧਿਕਾਰੀਆਂ ਨੇ ਗਲੈਨਮੋਰ ਰੋਡ ਦੇ ਨਾਲ ਸੱਠ ਕਿਲੋਮੀਟਰ ਪ੍ਰਤੀ ਘੰਟਾ ਜ਼ੋਨ ਦੇ ਵਿੱਚ ਇੱਕ ਸੌ ਅੱਠ ਕਿਲੋਮੀਟਰ ਪ੍ਰਤੀ ਘੰਟਾ ਦੇ ਸਫ਼ਰ ਕਰਨ ਵਾਲੇ ਇੱਕ ਵਾਹਨ ਤੇ ਹਾਈਵੇ ਤੇਤੀ ਦੇ ਸੱਠ ਕਿਲੋਮੀਟਰ ਪ੍ਰਤੀ ਘੰਟਾ ਵਾਲੇ ਹਿੱਸੇ ਵਿੱਚ ਇੱਕ ਸੌ ਪੰਜ ਕਿਲੋਮੀਟਰ ਪ੍ਰਤੀ ਘੰਟਾ ਦੀ ਸਫ਼ਰ ਕਰਨ ਵਾਲੇ ਇੱਕ ਵਾਹਨ ਸਮੇਤ ਚਾਰ ਹੋਰਾਂ ਨੂੰ ਵੀ ਕਾਬੂ ਕੀਤਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।